ਘਰ 'ਚ ਚੂਹੇ ਕਰ ਰਹੇ ਹਨ ਤੰਗ ਤਾਂ ਇਨ੍ਹਾਂ 5 ਅਸਰਦਾਰ ਤਰੀਕਿਆਂ ਨਾਲ ਪਾਓ ਇਨ੍ਹਾਂ ਤੋਂ ਛੁਟਕਾਰਾ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਘਰ ਵਿੱਚ ਬਹੁਤ ਜ਼ਿਆਦਾ ਸਫਾਈ ਰੱਖਣ ਦੇ ਬਾਵਜੂਦ ਕਈ ਵਾਰ ਚੂਹੇ ਘਰ ਵਿੱਚ ਇਕੱਠੇ ਹੋ ਜਾਂਦੇ ਹਨ। ਜੇਕਰ ਤੁਹਾਡੇ ਨਾਲ ਵੀ ਅਜਿਹਾ ਹੁੰਦਾ ਹੈ ਤਾਂ ਇਹ ਖਬਰ ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਚੂਹੇ ਸਭ ਤੋਂ ਪਹਿਲਾਂ ਘਰ ਦੇ ਅੰਦਰ ਰਸੋਈ ਨੂੰ ਆਪਣਾ ਘਰ ਬਣਾਉਂਦੇ ਹਨ। ਅਜਿਹੀ ਸਥਿਤੀ ਵਿੱਚ ਬਿਮਾਰੀਆਂ ਦਾ ਖਤਰਾ ਵੀ ਵੱਧ ਜਾਂਦਾ ਹੈ। ਇਸ ਦੇ ਨਾਲ ਹੀ ਘਰ ਵਿੱਚ ਰੱਖੇ ਸੋਫੇ, ਕੱਪੜੇ ਆਦਿ ਵੀ ਇਨ੍ਹਾਂ ਦੇ ਤਿੱਖੇ ਦੰਦਾਂ ਤੋਂ ਬਚ ਨਹੀਂ ਸਕਦੇ। ਜੇਕਰ ਤੁਹਾਡੇ ਘਰ ਵਿੱਚ ਵੀ ਚੂਹਿਆਂ ਦਾ ਆਤੰਕ ਵੱਧ ਗਿਆ ਹੈ ਤਾਂ ਤੁਸੀਂ ਬਿਨਾਂ ਕਿਸੇ ਦਵਾਈ ਦੇ ਜਾਂ ਬਿਨਾਂ ਮਾਰ ਕੀਤਿਆਂ ਇਨ੍ਹਾਂ ਤੋਂ ਛੁਟਕਾਰਾ ਪਾ ਸਕਦੇ ਹੋ। ਤਾਂ ਇਹ ਹਨ ਕੁਝ ਨੁਸਖੇ ਜਿਸ ਨਾਲ ਘਰ 'ਚ ਇੱਧਰ-ਉੱਧਰ ਦੌੜਦੇ ਚੂਹਿਆਂ ਤੋਂ ਰਾਹਤ ਮਿਲੇਗੀ। ਅਪਡੇਟ ਨੂੰ ਪੂਰਾ ਜਾਣਨ ਲਈ ਬਣੇ ਰਹੋ ਵੀਡੀਓ ਦੇ ਅੰਤ ਤੱਕ। ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਇਸ ਦੇ ਨਾਲ ਹੀ ਬੈਲ ਆਈਕਨ ਤੇ ਪ੍ਰੈਸ ਕਰ ਦਿਓ ਤਾਂ ਕਿ ਹਰ ਅਪਡੇਟ ਤੁਹਾਨੂੰ ਮਿਲੇ ਸਭ ਤੋਂ ਪਹਿਲਾਂ। ਪਹਿਲਾਂ ਗੱਲ ਆਉਂਦੀ ਹੈ ਕਿ ਚੂਹੇ ਵਾਲੀ ਥਾਂ ਨੂੰ ਸੀਲ ਕਰੋ। ਕਿਸੇ ਵੀ ਤਰੇੜਾਂ ਜਾਂ ਖੁੱਲਣ ਲਈ ਬਾਹਰਲੇ ਹਿੱਸੇ ਦੀ ਜਾਂਚ ਕਰੋ ਜਿਸ ਦੀ ਵਰਤੋਂ ਚੂਹੇ ਅੰਦਰ ਜਾਣ ਲਈ ਕਰ ਸਕਦੇ ਹਨ ਅਤੇ ਇਹਨਾਂ ਨੂੰ ਸਟੀਲ ਦੀ ਜਾਲੀ, ਕੋਲਕ ਜਾਂ ਧਾਤ ਦੀ ਫਲੈਸ਼ਿੰਗ ਨਾਲ ਸੀਲ ਕਰ ਸਕਦੇ ਹੋ। ਅੱਗੇ ਗੱਲ ਆਉਂਦੀ ਹੈ ਖਾਣ ਵਾਲੀਆਂ ਚੀਜ਼ਾਂ ਨੂੰ ਕੱਸ ਕੇ ਬੰਦ ਕਰੋ। ਚੂਹੇ ਭੋਜਨ ਵੱਲ ਆਕਰਸ਼ਿਤ ਹੁੰਦੇ ਹਨ, ਇਸ ਲਈ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਣਾ ਜ਼ਰੂਰੀ ਹੈ। ਭੋਜਨ ਨੂੰ ਏਅਰ ਟਾਈਟ ਕੰਟੇਨਰਾਂ ਵਿੱਚ ਰੱਖੋ। ਛਿੱਟੇ ਨੂੰ ਤੁਰੰਤ ਸਾਫ਼ ਕਰੋ ਤੇ ਬਚੇ ਹੋਏ ਨੂੰ ਰਾਤ ਭਰ ਬਾਹਰ ਛੱਡਣ ਤੋਂ ਬਚੋ। ਚੂਹੇ ਦੇ ਟਰੈਪ। ਜੇਕਰ ਤੁਹਾਡੇ ਘਰ ਪਹਿਲਾਂ ਤੋਂ ਹੀ ਚੂਹੇ ਹਨ ਤਾਂ ਜਾਲ ਵਿੱਚ ਉਹਨਾਂ ਨੂੰ ਫੜਨ ਦਾ ਇੱਕ ਪ੍ਰਭਾਵਸ਼ਾਲੀ ਤਰੀਕਾ ਹੈ। ਇੱਥੇ ਕਈ ਤਰ੍ਹਾਂ ਦੇ ਜਾਲ ਉਪਲਬਧ ਹਨ। ਸਨੈਪ ਟਰੈਪ, ਮਨੁੱਖੀ ਲਾਈਵ ਟਰੈਪ ਸ਼ਾਮਿਲ ਹਨ। ਕੰਧਾਂ ਦੇ ਨਾਲ ਉਹਨਾਂ ਖੇਤਰਾਂ ਵਿੱਚ ਜਿੱਥੇ ਚੂਹਿਆਂ ਦੇ ਘੁੰਮਣ ਦੀ ਸੰਭਾਵਨਾ ਹੁੰਦੀ ਹੈ, ਜਾਲ ਰੱਖੋ, ਜਿਵੇਂ ਕਿ ਫਰਨੀਚਰ ਦੇ ਪਿੱਛੇ ਅਤੇ ਰਸੋਈ ਵਿੱਚ ਅਤੇ ਅਲਮਾਰੀਆਂ ਦੇ ਅੰਦਰ। ਇਹਨਾਂ ਭੋਜਨਾਂ ਦੀ ਕਰੋ ਵਰਤੋਂ। ਚੂਹਿਆਂ ਨੂੰ ਜਾਲ ਵਿੱਚ ਫਸਾਉਣ ਲਈ ਦਾਣਾ ਵਰਤੋ ਜੋ ਉਹਨਾਂ ਦੀਆਂ ਫੜਨ ਦੀਆਂ ਸੰਭਾਵਨਾਵਾਂ ਨੂੰ ਵਧਾ ਦੇਵੇਗਾ। ਇਸ ਵਿੱਚ ਮੂੰਗਫਲੀ, ਮੱਖਣ, ਚਾਕਲੇਟ ਅਤੇ ਪਨੀਰ ਸ਼ਾਮਿਲ ਹਨ। ਜਾਲ ਦੇ ਟ੍ਰਿਗਰ ਤੇ ਥੋੜ੍ਹਾ ਜਿਹਾ ਦਾਣਾ ਲਗਾਓ, ਇਹ ਯਕੀਨੀ ਬਣਾਉਣ ਲਈ ਕਿ ਉਹ ਓਵਰਲੋਡ ਨਹੀਂ ਹੈ। ਹੁਣ ਅੱਗੇ ਗੱਲ ਆਉਂਦੀ ਹੈ, ਕਈ ਵਾਰ ਸਾਡੇ ਘਰ ਵਿੱਚ ਚੂਹੇ ਮਰ ਜਾਂਦੇ ਹਨ। ਮਰੇ ਹੋਏ ਚੂਹਿਆਂ ਦਾ ਨਿਪਟਾਰਾ ਕਿਵੇਂ ਕਰਨਾ ਹੈ? ਇਸ ਦੇ ਲਈ ਤੁਸੀਂ ਦਸਤਾਨੇ ਪਾਓ ਅਤੇ ਮਰੇ ਹੋਏ ਚੂਹਿਆਂ ਨੂੰ ਬਾਹਰੀ ਕੂੜੇ ਦੇ ਡੱਬੇ ਵਿੱਚ ਸੁੱਟਣ ਤੋਂ ਪਹਿਲਾਂ ਸੀਲਬੰਦ ਪਲਾਸਟਿਕ ਬੈਗ ਵਿੱਚ ਰੱਖੋ। ਦੋਸਤੋ, ਉਮੀਦ ਹੈ ਤੁਹਾਨੂੰ ਅੱਜ ਦਾ ਅਪਡੇਟ ਚੰਗਾ ਲੱਗਾ ਹੋਵੇਗਾ। ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।